ਪੰਜਾਬ ਸਰਕਾਰ ਵੱਲੋਂ 20,000 ਐਲਾਨ ਕੀਤਾ ਗਿਆ, ਇਹਦੇ ਬਾਰੇ ਕੀ ਕਹਿਣਾ
ਬਹੁਤ ਥੋੜਾ ਹੈ। 20,000 ਕੀ ਹੈ ਵਿਚਾਰਿਆਂ ਦਾ? ਸਾਰਾ ਕੁਝ ਹੀ ਰੁਲ ਗਿਆ। ਤਾਂ ਮੈਂ ਤਾਂ ਸਰਕਾਰ ਨੂੰ ਕਹਿਣਾ ਚਾਹਣਾ ਹੈ ਕਿ ਇਮੀਡੀਏਟਲੀ ਇਹਨਾਂ ਨੂੰ ਹਰ ਚੀਜ਼ ਦੀ ਲੋੜ ਹੈ। ਇਹਨਾਂ ਨੂੰ ਰਾਸ਼ਨ ਦੀ ਵੀ ਲੋੜ ਹੈ। ਇਹਨਾਂ ਨੂੰ ਸਪੈਸ਼ਲ ਇਹਨਾਂ ਕੋਲੇ ਰਾਸ਼ਨ ਜਿਹਨੇ ਹੈਗਾ ਡਿਪੂਆਂ ਤੋਂ ਫ੍ਰੀ ਕਰ ਦੇਣਾ ਚਾਹੀਦਾ ਜੀ। ਜਿਹੜੇ ਇੱਥੇ ਬੱਚੇ ਪੜ੍ਹ ਰਹੇ, ਇਹਨਾਂ ਦੀ ਜੋ ਫੀਸਾਂ ਹੈ, ਉਹ ਵੀ ਮਾਫ ਕਰ ਦੇਣੀਆਂ ਚਾਹੀਦੀਆਂ। ਜੋ ਜਿਹੜੇ ਕਾਲਜ ਜਾਂ ਜਲ ਪੜ੍ਹਦੇ ਆ, ਉੱਥੇ ਉਹਨੂੰ ਪੇਮੈਂਟ ਸਰਕਾਰ ਕਰੇ। ਤੇ ਅਸੀਂ ਅਕਾਲੀ ਦਲ ਤਰਫੋਂ ਮੈਂ ਇਹਨਾਂ ਨੂੰ ਕਿਹਾ ਕਿ ਅਸੀਂ ਇਹਨਾਂ ਨੂੰ ਚਾਰਾ ਵੀ ਆਪਣਾ ਤੂੜੀ ਵੀ ਭੇਜਾਂਗੇ, ਮੈਡੀਕਲ ਕੈਂਪ ਵੀ ਲਾਵਾਂਗੇ, ਇਹਨਾਂ ਡੀਫੋਗਿੰਗ ਵੀ ਕਰਾਂਗੇ ਤੇ ਜੇ ਜਦੋਂ ਆ ਪਾਣੀ ਕੱਢਣਾ ਹੋਏ, ਉਦੋਂ ਮੈਂ ਡੀਜ਼ਲ ਵੀ ਭੇਜੂ।
ਸਰ, ਤਾਂ ਤੁਸੀਂ ਪਹੁੰਚੇ ਹੋ ਜੀ ਆਪਣੇ ਪਿੰਡ ਖੁਰਕਾ ਦੇ ਵਿੱਚ, ਕਿਵੇਂ ਹਾਲਾਤ ਨੇ ਜੀ ਹੜ੍ਹਾਂ ਦੇ?
ਦੇਖੋ, ਬਹੁਤ ਬੁਰਾ ਹਾਲ ਹੈ। ਸਾਰਾ ਪਿੰਡ, ਤੁਸੀਂ ਕਿਸੇ ਦਾ ਕਿੱਲਾ ਹੈ, ਕਿਸੇ ਦਾ ਅੱਧਾ ਕਿੱਲਾ ਜ਼ਮੀਨ ਹੈ, ਸਾਰਾ ਤਬਾਹ ਹੋ ਗਿਆ ਜੀ। ਐਂਡ ਮੈਨੂੰ ਲੱਗਦਾ ਹੈ ਹੁਣ ਇਹ ਜਿਹੇ ਪਰਿਵਾਰ ਹੁਣ ਕਿਵੇਂ ਖੜੇ ਹੋਣਗੇ? ਤਾਂ ਮੈਂ ਤਾਂ ਸਰਕਾਰ ਨੂੰ ਕਹਿਣਾ ਚਾਹਣਾ ਹੈ ਕਿ ਇਮੀਡੀਏਟਲੀ ਇਹਨਾਂ ਨੂੰ ਹਰ ਚੀਜ਼ ਦੀ ਲੋੜ ਹੈ। ਇਹਨਾਂ ਨੂੰ ਰਾਸ਼ਨ ਦੀ ਵੀ ਲੋੜ ਹੈ। ਇਹਨਾਂ ਨੂੰ ਸਪੈਸ਼ਲ ਇਹਨਾਂ ਕੋਲੇ ਰਾਸ਼ਨ ਜਿਹਨੇ ਹੈਗਾ ਡਿਪੂਆਂ ਤੋਂ ਫ੍ਰੀ ਕਰ ਦੇਣਾ ਚਾਹੀਦਾ ਜੀ। ਜਿਹੜੇ ਇੱਥੇ ਬੱਚੇ ਪੜ੍ਹ ਰਹੇ, ਇਹਨਾਂ ਦੀ ਜੋ ਫੀਸਾਂ ਹੈ, ਉਹ ਵੀ ਮਾਫ ਕਰ ਦੇਣੀਆਂ ਚਾਹੀਦੀਆਂ। ਜੋ ਜਿਹੜੇ ਕਾਲਜ ਜਾਂ ਜਲ ਪੜ੍ਹਦੇ ਆ, ਉੱਥੇ ਉਹਨੂੰ ਪੇਮੈਂਟ ਸਰਕਾਰ ਕਰੇ। ਤੇ ਅਸੀਂ ਅਕਾਲੀ ਦਲ ਤਰਫੋਂ ਮੈਂ ਇਹਨਾਂ ਨੂੰ ਕਿਹਾ ਕਿ ਅਸੀਂ ਇਹਨਾਂ ਨੂੰ ਚਾਰਾ ਵੀ ਆਪਣਾ ਤੂੜੀ ਵੀ ਭੇਜਾਂਗੇ, ਮੈਡੀਕਲ ਕੈਂਪ ਵੀ ਲਾਵਾਂਗੇ, ਇਹਨਾਂ ਡੀਫੋਗਿੰਗ ਵੀ ਕਰਾਂਗੇ ਤੇ ਜੇ ਜਦੋਂ ਆ ਪਾਣੀ ਕੱਢਣਾ ਹੋਏ, ਉਦੋਂ ਮੈਂ ਡੀਜ਼ਲ ਵੀ ਭੇਜੂ।
ਬਾਦਲ ਸਾਹਿਬ, ਇੱਕ ਜਿਹੜੇ 100% ਜਿਹੜੇ ਝੋਨੇ ਖਰਾਬ ਹੋ ਗਏ, ਪੰਜਾਬ ਸਰਕਾਰ ਵੱਲੋਂ 20,000 ਐਲਾਨ ਕੀਤਾ ਗਿਆ, ਇਹਦੇ ਬਾਰੇ ਕੀ ਕਹਿਣਾ
ਬਹੁਤ ਥੋੜਾ ਹੈ। 20,000 ਕੀ ਹੈ ਵਿਚਾਰਿਆਂ ਦਾ? ਸਾਰਾ ਕੁਝ ਹੀ ਰੁਲ ਗਿਆ।